ਇਹ ਜੋ ਸਰਕਾਰੀ ਕਰਮਚਾਰੀ ਨੇ, ਸਰਕਾਰ ਦੇ ਲਾਰਿਆਂ ਤੋਂ ਅੱਕੇ ਹੋਏ ਨੇ। ਹਰ ਵਾਰ ਸਰਕਾਰਾਂ ਆਉਂਦੀਆਂ ਨੇ ਤੇ ਸਮੱਸਿਆਵਾਂ ਦਾ ਹੱਲ ਕਰਨ ਦੇ ਵਾਅਦੇ ਕਰਕੇ ਚਲੀਆਂ ਜਾਂਦੀਆਂ ਨੇ, ਪਰ ਕੋਈ ਵੀ ਹੱਲ ਨਹੀਂ ਕੱਢਿਆ ਜਾਂਦਾ। ਇਸ ਸਫਾਈ ਸੇਵਕ ਯੂਨੀਅਨ ਦੇ ਮੈਂਬਰਾਂ ਨੇ ਹੁਣ ਸੁਲਤਾਨਪੁਰ ਲੋਧੀ ਨਗਰ ਕੌਂਸਲ ਵਿੱਚ ਹੜਤਾਲ ਕਰਕੇ Punjab ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਹੈ। ਧਰਨਾਕਾਰੀਆਂ ਨੇ Punjab ਸਰਕਾਰ ਦੇ ਇਸ ਟਾਲ ਮਟੋਲ ਦੀ ਸਖਤ ਨਿਖੇਧੀ ਕਰਦਿਆਂ ਕਿਹਾ ਹੈ ਕਿ ਸਰਕਾਰ ਉਹਨਾਂ ਦੀਆਂ ਜਾਇਜ਼ ਮੰਗਾਂ ਨੂੰ ਨਹੀਂ ਮੰਨ ਰਹੀ। ਉਹਨਾਂ ਕਿਹਾ ਕਿ ਚੋਣਾਂ ਦੌਰਾਨ ਸਰਕਾਰ ਨੇ ਕਿਹਾ ਸੀ ਜੋ ਵੀ ਵਾਅਦੇ ਨੇ ਸਾਰੇ ਪੂਰੇ ਕੀਤੇ ਜਾਣਗੇ, ਲੇਕਿਨ ਚੋਣਾਂ ਤੋਂ ਬਾਅਦ ਇਸ ਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਕਰਮਚਾਰੀਆਂ ਵੱਲੋਂ ਕਿਹਾ ਗਿਆ ਕਿ ਜਦੋਂ ਤੱਕ ਸਾਂਝੀ ਕਮੇਟੀ ਦੇ ਕੱਚੇ ਮੁਲਾਜ਼ਮਾਂ ਨੂੰ ਪੱਕਾ ਨਹੀਂ ਕੀਤਾ ਜਾਂਦਾ ਅਤੇ ਜਾਇਜ਼ ਮੰਗਾਂ ਨੂੰ ਪੂਰਾ ਨਹੀਂ ਕੀਤਾ ਜਾਂਦਾ, ਉਦੋਂ ਤੱਕ ਹੜਤਾਲ ਬਿਨਾਂ ਕਿਸੇ ਰੁਕਾਵਟ ਦੇ ਜਾਰੀ ਰਹੇਗੀ।
ਮੇਰਾ ਨਾਮ ਪਰਮਜੀਤ ਕੌਰ ਆ, ਸਫਾਈ ਸੇਵਕ ਹਾਂ ਅਸੀਂ। ਕੋਈ ਵੀ ਸਰਕਾਰ ਆਉਂਦੀ ਆ, ਸਾਡੇ ਬਾਰੇ ਕੋਈ ਨਹੀਂ ਸੋਚਦੀ। ਸਾਨੂੰ ਇਹੀ ਲਾਰਾ ਲੱਗ ਜਾਂਦਾ ਵਾ ਕਿ ਚੋਣ ਜਾਬਤਾ ਲੱਗ ਗਿਆ, ਚੋਣਾਂ ਤੋਂ ਬਾਅਦ ਕਰਾਂਗੇ, ਕੁਛ ਵੀ ਕਰਾਂਗੇ, ਤੁਹਾਡਾ ਹੱਲ ਕਰਾਂਗੇ। ਸਾਡਾ ਕੋਈ ਹੱਲ ਨਹੀਂ ਹੁੰਦਾ। ਇਸ ਕਰਕੇ ਅਸੀਂ ਹੜਤਾਲ ਕੀਤੀ ਆ। ਸਾਨੂੰ 10-10 15-15 ਸਾਲ ਹੋ ਚੱਲੇ ਆ ਲੱਗਿਆਂ ਨੂੰ। ਕੋਈ ਸਾਡਾ ਪੱਕਿਆਂ ਵਾਸਤੇ ਕੋਈ ਵੀ ਸਾਡਾ ਕੁਛ ਨਹੀਂ ਕਰਦਾ। ਕੋਈ ਕੂੜਾ ਚੱਕਦਾ ਵਾ, ਕੋਈ ਸੀਵਰਮੈਨ ਆ, ਝਾੜੂ ਵਾਲੇ ਆ। ਤੇ ਸਾਨੂੰ ਤਾਂ ਇਹ ਵੀ ਕਿਹਾ ਜਾਂਦਾ ਵਾ ਕਿ ਅਸੀਂ 10-10 ਹਜ਼ਾਰ ਰੁਪਈਆ ਲੈਨੇ, ਇੰਨਿਆਂ ਦੇ ਵਿੱਚ ਕੁਛ ਵੀ ਨਹੀਂ ਬਣਦਾ, ਕੋਈ ਖਰਚਾ, ਘਰਾਂ ਦੇ ਖਰਚੇ ਪੂਰੇ ਨਹੀਂ ਹੁੰਦੇਗੇ। ਸਾਨੂੰ ਕਹਿੰਦੇ ਆ ਕਿ ਤੁਸੀਂ ਡੰਪਾਂ ਤੇ ਜਾਓ, ਉੱਥੇ ਜਾ ਕੇ ਲਿਫਾਫੇ ਚੁਗੋ। ਜਿਹੜਾ ਸਾਡਾ ਕੰਮ ਅਸੀਂ ਉਹੀ ਕਰਾਂਗੇ, ਪਰ ਅਸੀਂ ਉਦੋਂ ਹੁਣ ਉੱਠਾਂਗੇ ਜਦੋਂ ਸਾਡੀਆਂ ਮੰਗਾਂ ਪੂਰੀਆਂ ਹੋਣਗੀਆਂ, ਸਾਨੂੰ ਪੱਕੇ ਕੀਤਾ ਜਾਊਗਾ।
ਕਿੰਨੇ ਦਿਨ ਤੋਂ ਹੜਤਾਲ ਜਾਰੀ?
ਜਿੰਨੀ ਦੇਰ ਸਾਡੀ ਕੋਈ ਮੰਗ ਨਹੀਂ ਪੂਰੀ ਹੁੰਦੀ, ਜਿੰਨੀ ਦੇਰ ਸਾਨੂੰ ਕੋਈ ਆਣ ਕੇ ਲੈਟਰ ਨਹੀਂ ਦਿੰਦੇ ਪੱਕਿਆਂ ਦਾ, ਸਾਨੂੰ ਪੱਕੇ ਨਹੀਂ ਕਰਦੇ, ਉਨੀ ਦੇਰ ਅਸੀਂ ਐਂ ਹੀ ਬੈਠੇ ਰਹਿਣਾ। ਵੀ ਸਾਡੇ ਨਾਲ ਇੰਨਾ ਧੱਕਾ ਹੋ ਰਿਹਾ। ਕਰੋਨਾ ਦੇ ਵਿੱਚ ਵੀ ਅਸੀਂ ਕੰਮ ਕਰਦੇ ਰਹੇ ਹਾਂ। 550 ਸਾਲੇ ਮੇਲੇ ਦੇ ਵਿੱਚ ਵੀ ਸਾਨੂੰ ਇਹਨਾਂ ਨੇ ਲਾਰਾ ਲਾਇਆ ਕਿ ਅਸੀਂ ਤੁਹਾਨੂੰ ਪੱਕੇ ਕਰਾਂਗੇ, ਸਾਡੀ ਤਾਂ ਵੀ ਕੋਈ ਸੁਣਵਾਈ ਨਹੀਂ ਹੋਈ।
ਤੇ ਨਵੀਂ ਸਰਕਾਰ ਦੇ ਵਿੱਚ ਵੀ ਕੋਈ ਵਾਅਦਾ ਕੀਤਾ ਗਿਆ ਤੁਹਾਡੇ ਨਾਲ?
ਕੁਛ ਨਹੀਂ ਕਰਦੇ ਸਾਡੇ ਵਾਸਤੇ। ਕੋਈ ਨਵੀਂ ਆ ਜਾਵੇ, ਪੁਰਾਣੀ ਆ ਜਾਵੇ, ਜਦੋਂ ਜਿਹਨੂੰ ਕੁਰਸੀਆਂ ਮਿਲ ਜਾਂਦੀਆਂ ਵਾ ਉਹ ਬਸ, ਮੁੜ ਕੇ ਗਰੀਬਾਂ ਦਾ ਕੌਣ ਸੋਚਦਾ? ਕੰਮ ਵਾਲਿਆਂ ਦਾ ਕੋਈ ਨਹੀਂ ਸੋਚਦਾ।
ਹੁਣ ਅਖੀਰ ਕੀ ਮੰਗ ਕਰਨਾ ਚਾਹੁੰਦੇ ਹੋ ਸਰਕਾਰ?
ਸਾਡੀ ਮੰਗ ਇਹੀ ਆ ਕਿ ਸਾਨੂੰ ਪੱਕਿਆਂ ਕੀਤਾ ਜਾਵੇ। ਸਾਡੇ ਹੱਥ ਵਿੱਚ ਲੈਟਰ ਆ ਜਾਣ, ਸਾਡੇ ਕੋਲ ਆਣ ਕੇ ਸਾਨੂੰ ਕਹਿਣ ਕਿ ਤੁਹਾਨੂੰ ਪੱਕਿਆਂ ਕਰ ਦਿੱਤਾ ਵਾ, 10,000 ਰੁਪਏ ਨਾਲ ਕੁਛ ਨਹੀਂ ਬਣਦਾਗਾ। ਇਹ ਆਪਣੇ 10,000 ਦੇ ਨਾਲ ਆਪਣੇ ਘਰ ਚਲਾ ਕੇ ਦੇਖ ਲੈਣ ਕਿਵੇਂ ਚੱਲਦੇ ਇਹਨਾਂ ਦੇ ਕੋਲੋਂ। ਕਿੱਥੇ ਕਿੱਥੇ 10,000 ਰੁਪਈਆ ਅਸੀਂ ਵਰਤਾਂਗੇ? ਬੱਚਿਆਂ ਨੂੰ ਪੜ੍ਹਾਵਾਂਗੇ, ਆਪਣੇ ਘਰ ਦੇ ਖਰਚੇ ਪੂਰੇ ਕਰਾਂਗੇ, ਕੀ ਕਰਾਂਗੇ?
ਸਰ ਜੀ, ਮੇਰਾ ਨਾਮ ਪੰਕਜ ਸੋਤਾ ਵਾ ਜੀ। ਧਰਨਾ ਪ੍ਰਦਰਸ਼ਨ ਅਸੀਂ ਕਰ ਰਹੇ ਹਾਂ ਜੀ। ਇਹ ਸਾਨੂੰ ਪੱਕੇ ਨਹੀਂ ਸੀ ਕਰਦੇ ਆ ਜੀ। ਸਾਡਾ ਕੋਈ ਹੱਲ ਨਹੀਂ ਹੋਇਆ। ਇੰਨੇ ਇੰਨੇ ਸਾਲ ਤੋਂ ਲੱਗੇ ਪਏ ਹਾਂ ਅਸੀਂ। 15 15 20 20 ਸਾਲ ਤੋਂ ਬੀਬੀਆਂ ਲੱਗੀਆਂ ਹੋਈਆਂ, 10 ਸਾਲ 15 ਸਾਲ ਸਾਨੂੰ ਉਹ ਚੱਲੇ ਆ ਜੀ। ਸਾਡਾ ਕੋਈ ਮਤਾ ਨਹੀਂ ਪੈ ਰਿਹਾ, ਕੋਈ ਹੱਲ ਨਹੀਂ ਹੋ ਰਿਹਾ। ਹੁਣ ਡੀਸੀ ਰੇਟ 'ਚ ਕਹਿੰਦੇ ਕੀਤਾ ਵਾ ਜੀ, ਉਹਦਾ ਵੀ ਇਹ ਕਹਿੰਦੇ ਪਏ ਸੀ ਇਲੈਕਸ਼ਨਾਂ ਤੋਂ ਪਹਿਲਾਂ ਤੁਹਾਡਾ ਕੰਮ ਬਣ ਜਾਊਗਾ, ਪੱਕੇ ਕੀਤੇ ਜਾਣਗੇ, ਪਰ ਕੋਈ ਹੱਲ ਨਹੀਂ ਹੋਇਆ ਸਾਡਾ।
ਹੁਣ ਇਲੈਕਸ਼ਨ ਤੋਂ ਬਾਅਦ ਇਹ ਕਹਿੰਦੇ ਕੋਰਟ ਕੋਰਟ ਲੱਗਾ ਪਿਆ ਵਾ ਜੀ। ਉਹ ਤੋਂ ਬਾਅਦ ਹੁਣ ਕਹਿੰਦੇ ਆ ਜੀ ਹਜੇ ਉੱਪਰ ਚਿੱਠੀ ਨਹੀਂ ਆਈ ਜੀ। ਚਿੱਠੀਆਂ ਕਿੰਨੀਆਂ ਆਉਂਦੀਆਂ, ਲਕੋ ਲੈਂਦੇ ਆ, ਸਾਨੂੰ ਨਹੀਂ ਪਤਾ ਕੀ ਕਰਦੇ ਆ ਜੀ। ਅਸੀਂ ਹੁਣ ਪੱਕੇ ਬੈਠੇ ਆ ਜੀ ਹੜਤਾਲ ਤੇ, ਸਾਡਾ ਕੋਈ ਹੱਲ ਨਹੀਂ ਹੋਇਆ ਤੇ ਅਸੀਂ ਹੜਤਾਲ ਜਾਰੀ ਰੱਖਣੀ ਹੈ ਜੀ।